ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਆਪਣਾ ਟੌਪਿਕ ਹੈ ਜੀ ਰਸ। ਠੀਕ ਹੈ ਜੀ, ਇਹ ਕਵਿਤਾ ਨੂੰ ਪੜ੍ਹਨ ਸਮੇਂ ਜੋ ਗੱਲਾਂ ਪੜ੍ਹ ਕੇ ਅਸੀਂ ਖੁਸ਼ ਹੁੰਦੇ ਹਾਂ। ਹਾਂਜੀ, ਜਦੋਂ ਵੀ ਆਪਾਂ ਕੋਈ ਕਵਿਤਾ ਨੂੰ ਪੜ੍ਹਦੇ ਹਾਂ, ਉਹ ਪੜ੍ਹਨ ਦੇ ਨਾਲ ਆਪਣੇ ਮਨ ਨੂੰ ਖੁਸ਼ੀ ਹੁੰਦੀ ਹੈ, ਤਾਂ ਉਸਨੂੰ ਰਸ ਕਹਿੰਦੇ ਆ। ਠੀਕ ਹੈ ਜੀ। ਭਰਤ ਮੁਨੀ ਵਿਦਵਾਨ ਨੇ ਰਸਾਂ ਬਾਰੇ, ਰੂਪ ਰੇਖਾ ਬਾਰੇ, ਸੁਭਾਅ ਬਾਰੇ ਦੱਸਿਆ ਹੈ। ਜਿਹੜੇ ਭਰਤ ਮੁਨੀ ਸੀ, ਉਹਨਾਂ ਨੇ ਰਸਾਂ ਬਾਰੇ, ਉਹਨਾਂ ਦੀ ਰੂਪ ਰੇਖਾ ਬਾਰੇ, ਉਹਨਾਂ ਦੇ ਸੁਭਾਅ ਬਾਰੇ ਆਪਾਂ ਨੂੰ ਵਿਆਖਿਆ ਕਰਕੇ ਚੰਗੀ ਜਾਣਕਾਰੀ ਦਿੱਤੀ ਹੈ। ਉਹ ਗੀਤ ਵਧੀਆ ਲੱਗਦੇ ਹਨ ਜੋ ਗਮਹੀਨ ਹੋਣ। ਹਾਂਜੀ, ਜਦੋਂ ਆਪਾਂ ਕੋਈ ਵੀ ਗਾਣੇ ਸੁਣਦੇ ਹਾਂ ਤਾਂ ਜਿਹੜੇ ਗਾਣੇ ਗਮਹੀਨ ਹੁੰਦੇ ਨੇ, ਉਹ ਆਪਾਂ ਨੂੰ ਸੁਣਨ 'ਚ ਵਧੀਆ ਲੱਗਦੇ ਹਨ। ਰਸ ਮਨ 'ਤੇ ਪ੍ਰਭਾਵ ਪਾਉਂਦੇ ਹਨ। ਜਿਹੜੇ ਰਸ ਨੇ ਜੀ, ਉਹ ਆਪਣੇ ਮਨ 'ਤੇ ਪ੍ਰਭਾਵ ਪਾਉਂਦੇ ਆ। ਅੱਗੇ ਆਪਾਂ ਇਹਦੀਆਂ ਕਿਸਮਾਂ ਪੜ੍ਹਾਂਗੇ ਜੀ। ਸਭ ਤੋਂ ਪਹਿਲਾਂ ਹੁੰਦਾ ਸ਼ਿੰਗਾਰ ਰਸ। ਰਸਾਂ ਦਾ ਰਾਜਾ ਸ਼ਿੰਗਾਰ ਰਸ ਹੈ। ਜਿਹੜਾ ਰਸਾਂ ਦਾ ਰਾਜ ਹੈ ਜੀ, ਸ਼ਿੰਗਾਰ ਰਸ ਹੈ। ਸਾਰੇ ਜਿਹੜੇ ਬਾਕੀ ਰਸ ਨੇ, ਉਹ ਸ਼ਿੰਗਾਰ ਰਸ ਦੇ ਵਿੱਚ ਹੀ ਸਮਾ ਜਾਂਦੇ ਆ। ਇਸ ਦੇ ਵਿੱਚ ਨਾਇਕ ਅਤੇ ਨਾਇਕਾ, ਉਹਨਾਂ ਦੇ ਵਿੱਚ ਮਿਲਣ ਦੀ ਖੁਸ਼ੀ, ਵਿਛੋੜੇ ਦਾ ਗਮ, ਇਹ ਸਭ ਕੁਝ ਸ਼ਿੰਗਾਰ ਰਸ ਵਿੱਚ ਸ਼ਾਮਿਲ ਹੁੰਦਾ ਹੈ। ਜਿਵੇਂ ਜੀ ਨਾਇਕ ਔਰ ਨਾਇਕਾ ਹੁੰਦੇ ਨੇ, ਉਹਨਾਂ ਦੇ ਮਿਲਣ ਦੀ ਖੁਸ਼ੀ ਹੁੰਦੀ ਹੈ, ਉਹਨਾਂ ਦੇ ਵਿਛੋੜੇ ਦਾ ਗਮ ਹੁੰਦਾ, ਉਹ ਸਾਰਾ ਸ਼ਿੰਗਾਰ ਰਸ ਵਿੱਚ ਸ਼ਾਮਿਲ ਹੁੰਦਾ। ਅੱਗੇ ਸ਼ਿੰਗਾਰ ਰਸ ਦੇ ਦੋ ਭਾਗ ਹੋਰ ਨੇ ਜੀ, ਸੰਜੋਗ ਸ਼ਿੰਗਾਰ ਰਸ, ਵਿਯੋਗ ਸ਼ਿੰਗਾਰ ਰਸ। ਸੰਯੋਗ ਵੀ ਸ਼ਿੰਗਾਰ ਰਸ ਹੁੰਦਾ ਜੀ ਜਿਵੇਂ ਤੋਂ ਨਾਇਕ ਔਰ ਨਾਇਕਾ ਜਦੋਂ ਇਕੱਠੇ ਹੁੰਦੇ ਨੇ। ਵਿਯੋਗ ਸ਼ਿੰਗਾਰ ਰਸ ਹੁੰਦਾ ਜੀ ਜਦੋਂ ਉਹਨਾਂ ਦੋ ਨਾਇਕ ਅਤੇ ਨਾਇਕਾ ਵਿੱਚ ਕੋਈ ਵਿਛੋੜਾ ਪੈਂਦਾ। ਠੀਕ ਹੈ ਜੀ। ਹਾਂਜੀ, ਨੈਕਸਟ ਹੈਗਾ ਜੀ ਹਾਸ ਰਸ। ਹਾਸ ਰਸ ਕਿਹੜਾ ਹੁੰਦਾ ਜੀ? ਇਸ ਵਿੱਚ ਕਵੀ ਦਾ ਉਦੇਸ਼ ਹਾਸਾ ਉਤਪੰਨ ਕਰਨਾ ਹੁੰਦਾ ਹੈ ਅਤੇ ਗੁਲਝਣਦਾਰ ਸੁਨੇਹਾ। ਜਦੋਂ ਇਹਦੇ ਵਿੱਚ ਹਾਸ ਰਸ ਉਹ ਹੁੰਦਾ ਜਦੋਂ ਕੋਈ ਵੀ ਆਪਾਂ ਕਵਿਤਾ ਪੜ੍ਹਦੇ ਹਾਂ ਤਾਂ ਆਪਾਂ ਨੂੰ ਹਾਸਾ ਆਉਂਦਾ, ਖੁਸ਼ੀ ਆਉਂਦੀ ਹੈ, ਪਰ ਇਸ ਦੇ ਵਿੱਚ ਇੱਕ ਨਾ ਗੁਲਝਣਦਾਰ ਸੁਨੇਹਾ ਉਸ ਕਵਿਤਾ ਵਿੱਚ ਲੁਕਿਆ ਹੋਇਆ ਹੁੰਦਾ। ਠੀਕ ਹੈ ਜੀ, ਉਹਨੂੰ ਆਪਾਂ ਹਾਸ ਰਸ ਕਹਿੰਦੇ ਹਾਂ। ਕਰੁਣ ਰਸ, ਇਸ ਵਿੱਚ ਸ਼ੋਕ ਅਤੇ ਦੁੱਖ ਪੈਦਾ ਹੁੰਦਾ ਹੈ। ਕਰੁਣ ਰਸ, ਕਰੁਣਾ ਤੋਂ ਆਪਾਂ ਨੂੰ ਨਾਮ ਤੋਂ ਹੀ ਪਤਾ ਲੱਗ ਰਿਹਾ ਵੀ ਸ਼ੋਕ ਅਤੇ ਦੁੱਖ ਦਾ ਹੁੰਦਾ ਜੀ ਇਹ ਰਸ। ਠੀਕ ਹੈ, ਉਹ ਕਰੁਣ ਰਸ ਕਹਾਉਂਦਾ। ਰੌਦਰ ਰਸ, ਠੀਕ ਹੈ ਜੀ, ਇਸ ਰਸ ਦਾ ਸਥਾਈ ਭਾਵ ਕ੍ਰੋਧ ਹੈ। ਜਦੋਂ ਆਪਾਂ ਕੋਈ ਗੁੱਸਾ ਆਉਂਦਾ ਆਪਾਂ ਨੂੰ, ਆਪਾਂ ਦੰਦ ਚਬਾਉਂਦੇ ਹਾਂ, ਹੋਠ ਚਬਾਉਂਦੇ ਹਾਂ, ਠੀਕ ਹੈ ਜੀ, ਅਤੇ ਇਹਦੇ ਨਾਲ ਅੱਖਾਂ ਲਾਲ ਹੋ ਜਾਂਦੀਆਂ ਨੇ, ਤਾਂ ਉਹਨੂੰ ਆਪਾਂ ਰੌਦਰ ਰਸ ਕਹਿੰਦੇ ਹਾਂ, ਜਿਹਦੇ ਵਿੱਚ ਗੁੱਸੇ ਦਾ ਭਾਵ ਹੁੰਦਾ, ਕ੍ਰੋਧ ਦਾ ਭਾਵ ਹੁੰਦਾ। ਵੀਰ ਰਸ, ਵੀਰ ਰਸ ਦਾ ਭਾਵ ਹੈਗਾ ਜਿਵੇਂ ਉਤਸ਼ਾਹ, ਬਹਾਦਰੀ ਲੋਕਾਂ ਨਾਲ ਸੰਬੰਧਿਤ ਕਵਿਤਾਵਾਂ। ਜਿਵੇਂ ਬਹਾਦਰ ਲੋਕ ਹੁੰਦੇ ਆ ਜੀ, ਲੜਾਈਆਂ ਵਿੱਚ ਲੜਦੇ ਆ, ਠੀਕ ਹੈ, ਉਹਨਾਂ ਨੂੰ ਵੀਰ ਗੱਦੀਆਂ ਮਿਲਦੀਆਂ ਨੇ, ਤਾਂ ਉਹ ਉਹਨਾਂ ਦੀ ਸਾਰੀਆਂ ਜਿਹੜੀਆਂ ਜੀਵਨੀਆਂ ਹੁੰਦੀਆਂ ਨੇ, ਉਹਨਾਂ ਨੂੰ ਕਵਿਤਾ ਰੂਪ ਵਿੱਚ ਦਰਸਾਇਆ ਜਾਂਦਾ, ਤਾਂ ਉਹਨੂੰ ਆਪਾਂ ਵੀਰ ਰਸ ਕਹਿੰਦੇ ਹਾਂ। ਨੈਕਸਟ ਹੈ ਜੀ ਭਿਆਨਕ ਰਸ। ਭਿਆਨਕ ਰਸ ਤੋਂ ਆਪਾਂ ਨੂੰ ਪਤਾ ਹੀ ਚੱਲ ਰਿਹਾ ਜੀ, ਦੇਖੋ ਪੜ੍ਹਨ ਨਾਲ ਹੀ, ਇਸ ਦਾ ਸਥਾਈ ਭਾਵ ਡਰ ਅਤੇ ਭੈ ਪੈਦਾ ਕਰਨਾ ਹੈ। ਜਦੋਂ ਕੋਈ ਆਪਾਂ ਕਵਿਤਾ ਪੜ੍ਹਦੇ ਹਾਂ ਜੀ, ਉਹ ਕਵਿਤਾ ਵਿੱਚੋਂ ਆਪਾਂ ਨੂੰ ਡਰ ਪੈਦਾ ਹੁੰਦਾ, ਭੈ ਪੈਦਾ ਹੁੰਦਾ, ਤਾਂ ਉਹ ਕੀ ਹੁੰਦਾ ਜੀ? ਭਿਆਨਕ ਰਸ। ਠੀਕ ਹੈ ਜੀ।
ਹਾਂਜੀ, ਨੈਕਸਟ ਹੈਗਾ ਜੀ ਬੀਭਤਸ ਰਸ। ਬੀਭਤਸ ਰਸ, ਬੀਭਤਸ ਰਸ ਹੁੰਦਾ ਜੀ, ਸਥਾਈ ਭਾਵ ਇਹਦਾ ਹੈਗਾ ਘ੍ਰਿਣਾ ਅਤੇ ਨਫ਼ਰਤ। ਜਦੋਂ ਆਪਾਂ ਨੂੰ ਘ੍ਰਿਣਾ ਪੈਦਾ ਹੁੰਦੀ ਹੈ, ਨਫ਼ਰਤ ਪੈਦਾ ਹੁੰਦੀ ਹੈ ਕਵਿਤਾ ਨੂੰ ਪੜ੍ਹ ਕੇ, ਤਾਂ ਉਹਨੂੰ ਕਹਿੰਦੇ ਆ ਬੀਭਤਸ ਰਸ, ਠੀਕ ਹੈ ਜੀ। ਅਦਭੁਤ ਰਸ, ਇਸ ਦਾ ਸਥਾਈ ਭਾਵ ਹੈ ਜੀ ਜਿਵੇਂ ਆਸ਼ਚਰਜਨਕ, ਅਨੋਖੀ ਗੱਲ। ਜਦੋਂ ਆਪਾਂ ਕਦੇ ਵੀ ਕੋਈ ਅਨੋਖੀ ਗੱਲ ਸੁਣਦੇ ਹਾਂ, ਅਸ਼ਚਰਜਨਕ, ਜਿਹੜੀ ਆਪਾਂ ਪਹਿਲਾਂ ਕਦੇ ਸੁਣੀ ਨਾ ਹੋਵੇ, ਠੀਕ ਹੈ ਜੀ, ਕੋਈ ਅਦਭੁਤ ਗੱਲ ਸੁਣਦੇ ਹਾਂ, ਠੀਕ ਹੈ, ਉਹਨੂੰ ਕਹਿੰਦੇ ਆ ਅਦਭੁਤ ਰਸ। ਸ਼ਾਂਤ ਰਸ, ਹਾਂਜੀ, ਭਰਤ ਮੁਨੀ ਨੇ ਸ਼ਾਂਤ ਰਸ ਨੂੰ ਨਹੀਂ ਮੰਨਿਆ ਹੈ। ਜਿਹੜੇ ਭਰਤ ਮੁਨੀ ਸੀਗੇ ਜੀ, ਉਹਨਾਂ ਨੇ ਸ਼ਾਂਤ ਰਸ ਨੂੰ ਰਸਾਂ ਦੇ ਵਿੱਚ ਨਹੀਂ ਮੰਨਿਆ। ਇਸ ਦਾ ਸਥਾਈ ਭਾਵ ਵੈਰਾਗ ਹੈ। ਵੈਰਾਗ ਤੁਸੀਂ ਸਮਝ ਸਕਦੇ ਹੋ, ਜਦੋਂ ਆਪਣਾ ਦੁਨੀਆ ਨਾਲ ਮੋਹ ਟੁੱਟ ਜਾਂਦਾ, ਪਿਆਰ ਟੁੱਟ ਜਾਂਦਾ, ਠੀਕ ਹੈ ਜੀ, ਤਾਂ ਉਸਨੂੰ ਆਪਣੇ ਨਾ ਸ਼ਾਂਤ ਰਸ ਜਿਹੜਾ ਉਹ ਪੈਦਾ ਹੋ ਜਾਂਦਾ, ਠੀਕ ਹੈ ਜੀ। ਜਦੋਂ ਆਪਾਂ ਦੁਨੀਆਂਦਾਰੀ ਨੂੰ ਹਟ ਕੇ, ਅਲੱਗ ਤੋਂ ਹੋ ਕੇ ਆਪਣੇ ਰਹੀਏ, ਤਾਂ ਉਸਨੂੰ ਉਸ ਦੇ ਨਾਲ ਸੰਬੰਧਿਤ ਜੋ ਵੀ ਕਵਿਤਾਵਾਂ ਲਿਖੀਆਂ ਜਾਂਦੀਆਂ ਨੇ, ਉਹਨੂੰ ਸ਼ਾਂਤ ਰਸ ਕਿਹਾ ਜਾਂਦਾ, ਠੀਕ ਹੈ ਜੀ। ਹੋਪ ਸੋ ਜੀ ਤੁਹਾਨੂੰ ਮੇਰੀ ਇਹ ਜਾਣਕਾਰੀ ਚੰਗੀ ਲੱਗੀ ਹੋਣੀ ਹੈ ਜੀ। ਮੈਂ ਬਹੁਤ ਸਿੰਪਲ ਸਾਦਗੀ ਤਰੀਕੇ ਨਾਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਜੇ ਤੁਹਾਨੂੰ ਮੇਰੀ ਜਾਣਕਾਰੀ ਚੰਗੀ ਲੱਗੀ ਹੋਵੇ ਜੀ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ, thank you.